ਹਾਂਜੀ, ਅੱਜ ਆਪਾਂ ਦੱਸਾਂਗੇ ਤੁਹਾਨੂੰ ਇਹ ਵਾਲੀ ਲੈਸ ਲਾਉਣੀ ਦੁਪੱਟੇ ਤੇ। ਤੇ ਆਪਾਂ ਜਿਹੜੀ ਦੁਪੱਟੇ ਤੇ ਲੈਸ ਲਾਉਣੀ ਹੈ, ਕੰਨੀ ਜਿਹੜੀ ਆਪਾਂ ਅੰਡਰਗਰਾਉਂਡ ਕਰਾਂਗੇ। ਠੀਕ ਹੈ ਜੀ, ਇਹ ਹੈਗੀ ਆਪਣੀ ਕੰਨੀ ਤੇ ਇਹਦੇ ਤੇ ਆਪਾਂ ਐਦਾਂ ਹੀ ਰੱਖ ਕੇ ਨਹੀਂ ਲਾਵਾਂਗੇ, ਕਿਉਂਕਿ ਫਿਰ ਆਪਣੀ ਆਹ ਚੀਜ਼ ਫਿਨਿਸ਼ਿੰਗ ਨਹੀਂ ਆਉਂਦੀ, ਕੰਨੀ ਜਿਹੜੀ ਮੂਹਰੇ ਦਿਸਦੀ ਰਹਿੰਦੀ ਹੈ। ਤੇ ਇਹ ਆਪਾਂ ਤੁਹਾਨੂੰ ਦੱਸਾਂਗੇ ਕੰਨੀ ਨੂੰ ਅੰਡਰਗਰਾਉਂਡ ਕਰਕੇ ਤੇ ਆਪਾਂ ਲੈਸ ਕਿਵੇਂ ਲਾ ਸਕਦੇ ਹਾਂ। ਇਹ ਡਬਲ ਸਿਲਾਈ ਨਾਲ ਲੱਗੂਗੀ। ਠੀਕ ਹੈ ਜੀ, ਤੇ ਆਪਾਂ ਇਹ ਲਾਉਣ ਦਾ ਤੁਹਾਨੂੰ ਤਰੀਕਾ ਹੁਣ ਦੱਸਣ ਲੱਗੇ ਹਾਂ ਕਿ ਕਿਸ ਤਰੀਕੇ ਨਾਲ ਆਪਾਂ ਇਹ ਲਾਉਣੀ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਲਾਉਣੀ ਹੈ ਇਹ ਲੈਸ। ਠੀਕ ਹੈ, ਹੁਣ ਆਪਾਂ ਇਹਨੂੰ ਪਹਿਲਾਂ ਸਭ ਤੋਂ ਕੀ ਕਰਨਾ ਹੈ, ਇਹ ਵਾਲੀ ਜਿਹੜੀ ਲੈਸ ਹੈ ਤੇ ਚੁੰਨੀ ਦਾ ਆਪਣੇ ਦਾ ਸਿੱਧਾ ਪੁੱਠਾ ਕੋਈ ਨਹੀਂ ਹੈਗਾ। ਠੀਕ ਹੈ ਜੀ, ਜੇ ਕੋਈ ਸਿੱਧ ਪੁੱਠ ਹੋਵੇ ਫਿਰ ਆਪਾਂ ਉਹ ਦੇਖ ਕੇ ਲਾਉਣੀ ਹੈ, ਪਰ ਜ਼ਿਆਦਾਤਰ ਚੁੰਨੀਆਂ ਦੀ ਕੋਈ ਸਿੱਧ ਪੁੱਠ ਨਹੀਂ ਹੁੰਦੀ। ਤੇ ਹੁਣ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਸ਼ੁਰੂ ਕਰਨੀ ਹੈ ਇਹ। ਠੀਕ ਹੈ, ਇੱਥੋਂ ਆਪਾਂ ਨੇ ਕੀ ਕਰਨਾ, ਇਹਨੂੰ ਆਪਾਂ ਨੇ ਇੱਧਰਲੀ ਸਾਈਡ ਜਿਹੜੀ ਆਪਣੀ ਇਹ ਆਪਾਂ ਇਸ ਤਰ੍ਹਾਂ ਬਾਹਰ ਆਉਣੀ ਚਾਹੀਦੀ ਹੈ। ਠੀਕ ਹੈ ਨਾ, ਕਿਨਾਰੀ ਤੇ ਆਪਾਂ ਇਦਾਂ ਲਾਵਾਂਗੇ, ਇਹਦੀ ਕਟਾਮ ਜਿਹੜੇ ਬਾਹਰ ਕੱਢਾਂਗੇ ਤੇ ਇਹਨੂੰ ਆਪਾਂ ਫਿਰ ਪਹਿਲਾਂ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਲਾਵਾਂਗੇ, ਜਿਹੜੀ ਆਪਣੀ ਸਿਲਾਈ ਜਿਹੜੀ ਇਦਾਂ ਲੱਗੇ। ਠੀਕ ਹੈ, ਆਪਾਂ ਨੂੰ ਦੂਜਾ ਲੜ ਇਹਦਾ ਲੈਣਾ ਪੈਣਾ, ਕਿਉਂਕਿ ਇੱਧਰਲੀ ਸਾਈਡ ਤੋਂ ਆਪਣੀ ਸੈੱਟ ਨਹੀਂ ਆਉਂਦੀ। ਤੇ ਆਪਾਂ ਇਹਦਾ ਲਵਾਂਗੇ ਦੂਸਰਾ ਲੜ। ਤੇ ਜੇ ਆਪਾਂ ਸਿੱਧੀ ਲਾਉਣੀ ਹੋਵੇ ਤਾਂ ਆਪਾਂ ਇਸ ਇੱਧਰਲੇ ਪਾਸੇ ਵੀ ਲਾ ਸਕਦੇ ਹਾਂ। ਹੁਣ ਆਪਾਂ ਲਾਵਾਂਗੇ ਇਹਨੂੰ ਅੰਡਰਗਰਾਉਂਡ ਕਰਕੇ ਤੇ ਹੁਣ ਆਪਾਂ ਇਹ ਇੱਧਰਲਾ ਲੜ ਲਵਾਂਗੇ। ਇਹ ਆਪਣਾ ਜਿਹੜਾ ਲੜ ਇੱਧਰਲਾ, ਇਹਨੂੰ ਆਪਾਂ ਇੱਦਾਂ ਰੱਖਾਂਗੇ। ਸੂਟ ਤੇ ਆਪਾਂ ਇੱਦਾਂ ਹੀ ਲਾਈ ਅੰਦਰ ਨੂੰ ਕਰਕੇ, ਤੇ ਪਰ ਦੁਪੱਟੇ ਤੇ ਆਪਾਂ ਲਾਵਾਂਗੇ ਇਹ ਬਾਹਰ ਨੂੰ ਕੱਢ ਕੇ ਆਹ ਚੀਜ਼। ਠੀਕ ਹੈ, ਹੁਣ ਆਪਾਂ ਇਹਨੂੰ ਇੱਥੋਂ ਰੱਖਣੀ ਹੈ। ਠੀਕ ਹੈ ਜੀ, ਇੱਥੋਂ ਸ਼ੁਰੂ ਕਰਾਂਗੇ। ਕੰਨੀ ਜਿਹੜੀ ਆਪਣੀ ਇਸ ਤਰ੍ਹਾਂ ਵਿੱਚ ਆਊਗੀ, ਆਹ ਚੀਜ਼ ਆਪਣੀ ਇੱਧਰ ਆਊਗੀ। ਆਪਾਂ ਇਹਦੇ ਇੱਥੇ ਸਿਉਣ ਲਾਉਣੀ ਹੈ ਫਰੰਟ ਤੇ। ਜਿਹੜੇ ਆ ਆਪਣੇ ਕਟਾਮ ਹੈ, ਇਹਨਾਂ ਦੇ ਨਾਲ ਨਾਲ ਆਪਾਂ ਸਿਲਾਈ ਲਾ ਲੈਣੀ ਹੈ। ਤੇ ਕੰਨੀ ਜਿਹੜੀ ਆਪਾਂ ਅੱਧ ਤੱਕ ਰੱਖਣੀ, ਪਹਿਲਾਂ ਸ਼ੁਰੂ ਕਰਾਂਗੇ ਇੱਥੋਂ। ਹੁਣ ਆਪਾਂ ਇੱਥੋਂ ਰੱਖ ਲੈਣਾ ਇਸ ਤਰ੍ਹਾਂ ਹੀ, ਜਿਹੜੀ ਕੰਨੀ ਆਪਣੀ, ਇਹ ਆਪਣੀ ਜਿਹੜੀ ਕੰਨੀ ਇੱਥੇ, ਇਹ ਜਿਹੜੀ ਲੈਸ ਦੇ ਇੱਥੋਂ ਤੱਕ ਆਉਣੀ ਚਾਹੀਦੀ। ਠੀਕ ਹੈ, ਜਦੋਂ ਆਪਾਂ ਰੱਖਣੀ ਹੈ ਨਾ, ਇੰਨੀ ਅੰਦਰ ਅੰਦਰ ਕੰਨੀ ਰਵੇ, ਬਾਹਰ ਨਹੀਂ ਆਪਣੀ ਆਉਣੀ ਚਾਹੀਦੀ ਤੇ ਇੱਥੇ ਆਪਣੀ ਕੰਨੀ ਆਉਣੀ ਚਾਹੀਦੀ ਹੈ ਜਦੋਂ ਆਪਾਂ ਸਿਲਾਈ ਲਾਉਣੀ ਹੈ।
ਤੇ ਆਪਾਂ ਇਹਦੇ ਨਾਲ ਨਾਲ ਇੱਥੇ ਸਿਲਾਈ ਲਾਉਣੀ ਹੈ, ਠੀਕ ਹੈ। ਮੂਹਰੇ ਮੂਹਰੇ ਕਤਾਨ ਜਿਹੜੇ ਬਾਹਰ ਲੈਣਗੇ ਤੇ ਇੱਥੇ ਆਪਾਂ ਇਦਾਂ ਰੱਖ ਕੇ ਸਿਲਾਈ ਸਾਰੇ ਲਾ ਲੈਣੀ ਹੈ। ਬੈਕ ਤੇ ਵੀ ਆਪਾਂ ਸਾਰੇ ਜਿਹੜੀ ਚਾਰ ਚੁਫੇਰੇ ਇੱਕ ਵਾਰੀ ਪਹਿਲਾਂ ਸਾਰੀ ਇਦਾਂ ਹੀ ਲਾ ਲੈਣੀ ਹੈ, ਠੀਕ ਹੈ। ਜਿਵੇਂ ਆਪਣੀ ਇਹ ਵਾਲੀ ਲੱਗ ਗਈ ਹੈ, ਇਦਾਂ ਆਪਾਂ ਚਾਰ ਚੁਫੇਰੇ ਇੱਕ ਵਾਰੀ ਸਾਰੀ ਲਾ ਲਾਂਗੇ। ਫਿਰ ਆਪਾਂ ਤੁਹਾਨੂੰ ਜੋ ਮੋੜ ਤੋਂ ਦੱਸਦੇ ਨੇ ਜਿੱਥੋਂ ਆਪਾਂ ਕਾਰਨਰ ਆਉਂਦਾ, ਕਾਰਨਰ ਤੋਂ ਆਪਾਂ ਕਿਵੇਂ ਲਾਉਣੀ ਹੈ, ਠੀਕ ਹੈ। ਆਪਣੀ ਕੰਨੀ ਜਿਹੜੀ ਇੱਧਰ ਕਰਕੇ ਇਸ ਤਰੀਕੇ ਨਾਲ ਆਪਾਂ ਸਾਰੀ ਲਾ ਲੈਣੀ ਹੈ। ਆਪਾਂ ਲੈਸ ਜਿਹੜੀ ਉਹ ਖਿੱਚਣੀ ਨੀ ਗੀ, ਲੈਸ ਨੂੰ ਆਪਾਂ ਥੋੜਾ ਲੂਜ਼ ਰੱਖ ਕੇ ਹੀ ਲਾਉਣਾ ਹੁੰਦਾ। ਤੇ ਹੇਠਲਾ ਕੱਪੜਾ ਭਾਵੇਂ ਥੋੜਾ ਜਿਹਾ ਖਿੱਚ ਵੀ ਲੈਸ ਢਿੱਲੀ ਰੱਖਣੀ ਹੈ ਜਾਣੀ ਆਪਾਂ, ਫਿਰ ਆਪਣੀ ਸਹੀ ਲੱਗੂਗੀ, ਨਹੀਂ ਆਪਣੇ ਚੁੰਨੀ ਦੇ ਵਿੱਚ ਵਲ ਪੈਣ ਲੱਗ ਜਾਂਦੇ ਫਿਰ। ਹੁਣ ਆਪਾਂ ਕਾਰਨਰ ਤੇ ਆ ਗਏ। ਕਾਰਨਰ ਤੇ ਆ ਕੇ ਆਪਾਂ ਨੇ ਜਿਹੜੇ ਇਹ ਵਾਲਾ ਆਪਣਾ ਹੈਗਾ ਕੱਪੜਾ, ਇਹਨੂੰ ਆਪਾਂ ਜੇ ਕੋਈ ਲੂੰ ਵਗੈਰਾ ਉਹ ਆਪਾਂ ਕੱਟ ਕਰ ਲੈਣੇ ਸਾਰੇ, ਜਿਹੜੇ ਵੀ ਆਪਣੇ ਇੱਧਰ ਲੂੰ ਵਗੈਰਾ ਨਿਕਲਦੇ ਆ ਜਾਂ ਨਹੀਂ ਫਿਨਿਸ਼ਿੰਗ ਜੀ ਹੈ ਨਾ ਲੜ ਤੇ, ਤੇ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਇੱਥੋਂ ਕਟਿੰਗ ਕਰਕੇ ਇਹਨੂੰ ਜਾਣੀ ਬਾਹਰ ਆਪਣਾ ਲੂੰ ਦਿਸਣੇ ਨਹੀਂ ਚਾਹੀਦੇ, ਠੀਕ ਹੈ। ਇੱਦਾਂ ਆਪਾਂ ਇਹਨੂੰ ਕੱਟ ਕਰ ਲਾਂਗੇ। ਪਹਿਲਾਂ ਹੀ ਆਪਾਂ ਕੱਟ ਕਰਕੇ ਸਾਰਾ ਸੈੱਟ ਕਰਕੇ ਰੱਖ ਲੈਣਾ ਤੇ ਫਿਰ ਆਪਾਂ ਜਿਹੜੇ ਲੂੰ ਵਗੈਰਾ ਸਾਰੇ ਇਹ ਬਾਹਰ ਕੱਟਾਂਗੇ, ਫਿਰ ਆਪਣੀ ਪੂਰੀ ਫਿਨਿਸ਼ਿੰਗ ਨਾਲ ਲੱਗੂਗੀ, ਠੀਕ ਹੈ। ਹੁਣ ਆਪਾਂ ਕਾਰਨਰ ਤੇ ਆ ਗਏ। ਹੁਣ ਆਪਾਂ ਇੱਥੋਂ ਇਦਾਂ ਹੀ ਲਿਆ ਕੇ ਇੱਥੇ ਰੋਕ ਲਾਂਗੇ ਆਪਾਂ। ਜਿੰਨੀ ਆਪਾਂ ਕੰਨੀ ਵਿੱਚ ਦਿੱਤੀ ਆ ਓਨੀ ਆਪਾਂ ਨੇ ਇੱਥੇ ਉਹ ਕਰਕੇ ਹੁਣ ਆਪਾਂ ਇੱਧਰ ਨੂੰ ਘੁਮਾਵਾਂਗੇ, ਠੀਕ ਹੈ। ਹੁਣ ਆਪਾਂ ਇੱਧਰ ਨੂੰ ਘੁਮਾ ਕੇ ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰ ਨੂੰ ਲੈ ਆਉਣਾ ਨਾਲ ਹੀ, ਜਾਣੀ ਸੂਈ ਵਿੱਚ ਰੱਖਾਂਗੇ ਆਪਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਲਾਂਗੇ। ਤੇ ਜਿੰਨੇ ਹੀ ਆਪਾਂ ਕੰਨੀ ਦਿੱਤੀ, ਜਿਵੇਂ ਇੱਧਰੋਂ ਬਾਹਰ ਨਾ ਦਿਸੇ, ਐਦਾਂ ਬਾਹਰ ਨਹੀਂ ਦਿਸਣੀ ਚਾਹੀਦੀ। ਤੇ ਜਿਹੜਾ ਲੜ ਆ ਇਹ ਵੀ ਆਪਣਾ ਇੱਦਾਂ ਹੀ ਲਾਉਣਾ ਆਪਾਂ, ਠੀਕ ਹੈ। ਇਹ ਆਪਣਾ ਕਾਰਨਰ ਜਿਹੜਾ ਇਸ ਤਰ੍ਹਾਂ ਲੱਗ ਜਾਣਾ।
ਇੱਦਾਂ ਆਪਣੀ ਜਿਹੜੀ ਕਾਰਨਰ ਇੱਦਾਂ ਲੱਗ ਗਈ ਨਾ। ਹੁਣ ਆਪਾਂ ਤੁਹਾਨੂੰ ਜਦੋਂ ਆਪਾਂ ਦੂਸਰੇ ਪਾਸੇ ਨੂੰ ਲਾ ਕੇ ਤੁਹਾਨੂੰ ਦੱਸਾਂਗੇ ਵੀ ਕਾਰਨਰ ਤੋਂ ਆਪਾਂ ਕਿਵੇਂ ਇਹਨੂੰ ਫੋਲਡ ਕਰਨਾ, ਕਿਵੇਂ ਆਪਾਂ ਮੋੜ ਕੇ ਕਾਰਨਰ ਤੋਂ ਲੰਘਾਉਣਾ। ਤੇ ਆਪਾਂ ਸਾਰੇ ਇਸੇ ਤਰ੍ਹਾਂ ਲਾ ਲੈਂਦੇ ਪਹਿਲਾਂ। ਹਾਂਜੀ, ਹੁਣ ਆਪਣੇ ਇਹ ਚਾਰ ਚੁਫੇਰੇ ਇਸ ਤਰ੍ਹਾਂ ਲੱਗ ਗਈ ਹੈ, ਆਪਣਾ ਲੈਸ ਸਾਰੇ ਪਾਸੇ ਕੰਨੀਆਂ ਤੇ ਇਦਾਂ ਲੱਗ ਗਈ ਹੈ, ਠੀਕ ਹੈ। ਤੇ ਇਹ ਆਪਾਂ ਹੁਣ ਇਸ ਇਦਾਂ ਇਹਦੇ ਲੱਗੀ ਹੈ। ਆਹ ਚੀਜ਼ ਜਿਹੜੀ ਆਪਣੀ ਨਾ ਇਸ ਤਰ੍ਹਾਂ ਲੂੰ ਨਿਕਲਣ ਲੱਗ ਜਾਂਦੇ ਨਾਲ ਤਾਂ ਨਾਲੇ ਆਪਣੀ ਜਿਹੜੀ ਕੰਨੀ ਹੈ ਵਧੀਆ ਨਹੀਂ ਲੱਗਦੀ ਇਦਾਂ ਲੱਗੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਥੋਂ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਆਪਾਂ ਸਿਲਾਈ ਲਾਵਾਂਗੇ, ਠੀਕ ਹੈ। ਇਹ ਜਿਹੜੀ ਕੰਨੀ ਆ, ਕੰਨੀ ਵਾਲਾ ਪਾਸਾ ਰੱਖ ਲਓ ਭਾਵੇਂ ਲੜ ਵਾਲਾ ਰੱਖ ਲਓ। ਇੱਥੋਂ ਜਦੋਂ ਆਪਾਂ ਫੋਲਡ ਕਰਨਾ ਤੇ ਆਪਾਂ ਨਾ ਇੱਥੋਂ ਇਸ ਤਰ੍ਹਾਂ ਰੱਖ ਲਾਂਗੇ, ਠੀਕ ਹੈ। ਤੇ ਆਹ ਜਿਹੜਾ ਲੜ ਆਪਣਾ ਇਸ ਤਰ੍ਹਾਂ, ਠੀਕ ਹੈ, ਇੱਥੇ ਕਾਰਨਰ ਆਪਣਾ ਐ ਬਣਾਉਣਾ ਹੈ। ਜਦੋਂ ਆਪਾਂ ਸ਼ੁਰੂ ਕਰਨਾ, ਇਸ ਤਰ੍ਹਾਂ ਰੱਖ ਕੇ ਆਪਾਂ ਨੇ ਆਹ ਚੀਜ਼ ਜਿਹੜੀ ਵਿੱਚ ਨੂੰ ਰੱਖ ਕੇ ਤੇ ਕਾਰਨਰ ਬਣ ਜਾਣਾ ਇੱਥੇ ਇਸ ਤਰ੍ਹਾਂ। ਜਿਹੜਾ ਆਪਣਾ ਖੂੰਜਾ ਜਿਹੜਾ ਇਹਦੇ ਹਿਸਾਬ ਨਾਲ ਕੇਰਾਂ ਆਪਾਂ ਇਧਰੋਂ ਇਸ ਤਰ੍ਹਾਂ ਫੋਲਡ ਕਰਾਂਗੇ, ਜਦੋਂ ਇੱਧਰਲੀ ਮੋੜਾਂਗੇ ਤੇ ਆਪਣਾ ਕਾਰਨਰ ਬਣ ਜਾਣਾ ਇੱਧਰੋਂ। ਤੇ ਇਹਨੂੰ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ ਤੇ ਇਹ ਆਪਾਂ ਇਹਦੀ ਹੁਣ ਡਬਲ ਸਿਲਾਈ ਨਾਲ ਇੱਦਾਂ ਲਾ ਲੈਣੀ ਹੈ, ਠੀਕ ਹੈ। ਆ ਦੇਖੋ, ਹੁਣ ਆਪਣੇ ਆਹ ਜਿਹੜੀ ਚੀਜ਼ ਹੈ ਇੱਧਰ ਨੂੰ ਕਰੀ ਜਾਣੀ ਹੈ ਆਪਾਂ ਦੁਪੱਟੇ ਦੀ, ਤੇ ਆਹ ਜਿਹੜੀ ਨਾਲ ਨਾਲ ਕੰਨੀ ਦੇ ਬਿਲਕੁਲ ਆਪਾਂ ਇੱਥੇ ਸਿਲਾਈ ਲਾਉਣੀ ਇਹਦੇ ਬਿਲਕੁਲ ਨਾਲ। ਇੱਥੇ ਇੱਥੇ ਆਪਾਂ ਇੱਦਾਂ ਸਿਲਾਈ ਲਾਵਾਂਗੇ। ਤੇ ਆਹ ਦੇਖ ਸਕਦੇ ਤੁਸੀਂ, ਇਦਾਂ ਫਿਨਿਸ਼ਿੰਗ ਆਉਂਦੀ ਇਹਦੀ ਫਿਰ ਦੁਪੱਟੇ ਦਾ, ਨਾ ਤਾਂ ਇਹਦੀ ਕੰਨੀ ਦਿਸੇ, ਨਾ ਇਹਦਾ ਨੀਚੋਂ ਕੋਈ ਧਾਗਾ ਨਿਕਲੇ, ਤੇ ਆਪਣੀ ਇਹ ਪੂਰੀ ਫਿਨਿਸ਼ਿੰਗ ਨਾਲ ਇਸ ਤਰੀਕੇ ਨਾਲ ਆਪਣੇ ਲੱਗ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਸਾਰੇ ਦੁਪੱਟੇ ਤੇ ਇਸੇ ਤਰੀਕੇ ਨਾਲ ਲਾ ਲਾਂਗੇ।
ਹਾਂਜੀ, ਹੁਣ ਆਪਣੀ ਇਹ ਚੁੰਨੀ ਤੇ ਸਾਰੇ ਲੈਸ ਲੱਗ ਗਈ ਹੈ, ਠੀਕ ਹੈ। ਤੇ ਇਹਦੇ ਹੁਣ ਆਪਾਂ ਨੇ ਲੜਾਂ ਲੜਾਂ ਤੇ ਲਾਉਣੇ ਆ ਇਹ ਵਾਲੇ ਮੋਤੀ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜੇ ਘੁੰਗਰੂ ਆ, ਘੁੰਗਰੂ ਜਿਹੜੇ ਹੁੰਦੇ ਆ ਉਹ ਵਾਲੇ, ਤੇ ਇਹ ਆਪਾਂ ਕਿਵੇਂ ਲਾਉਣੇ ਆ। ਤੇ ਆਪਾਂ ਨੇ ਜਿਹੜੇ ਇਹ ਚੁੰਨੀ ਹੈ, ਇਹਦੇ ਆਪਾਂ ਜਿਹੜੇ ਲੜ ਹੈ, ਜਿੱਧਰਲੀ ਸਾਈਡ ਆਪਣੇ ਲੜ ਆ ਉਧਰਲੀ ਸਾਈਡ ਲਾਉਣੇ ਆ। ਇਹਦੇ ਇਹ ਵਾਲੇ ਹੈਗੇ ਲੜ, ਠੀਕ ਹੈ। ਤੇ ਲੜਾਂ ਤੇ ਆਪਾਂ ਕਿਵੇਂ ਲਾਵਾਂਗੇ, ਇੱਕ ਲੜ ਆਪਾਂ ਲੈ ਲੈਣਾ ਇੱਧਰਲੀ ਸਾਈਡ ਦਾ, ਤੇ ਆਪਾਂ ਨੇ ਰੀਲ ਲੈ ਕੇ ਤੇ ਦੂਹਰਾ ਧਾਗਾ ਪਾ ਲਿਆ, ਠੀਕ ਹੈ, ਨਾਲ ਦੀ ਰੀਲ ਨਾਲ ਦਾ। ਤੇ ਇੱਧਰ ਆਪਾਂ ਦੇ ਲੈਣੀ ਇਹਦੀ ਗੰਢ, ਠੀਕ ਹੈ। ਤੇ ਇਹ ਵਾਲੇ ਹੁਣ ਆਪਾਂ ਘੁੰਗਰੂ ਜਿਹੜੇ ਇਹਦੇ ਮੂਹਰੇ ਲਾਉਣੇ ਲੜਾਂ ਤੇ, ਠੀਕ ਹੈ। ਤੇ ਇਹ ਹੈ ਇੱਧਰਲਾ ਲੜ ਜਿਹੜਾ ਆਪਾਂ ਇੱਧਰਲੀ ਸ਼ੁਰੂ ਕਰਾਂਗੇ ਕਾਰਨਰ ਤੋਂ। ਆਹ ਹੈਗੀ ਕੰਨੀ, ਕੰਨੀ ਤੇ ਨਹੀਂ ਆਪਾਂ ਲਾਉਣੇ, ਕਾਰਨਰ ਤੋਂ ਸ਼ੁਰੂ ਕਰ ਲਾਂਗੇ ਇੱਥੋਂ ਬਿਲਕੁਲ। ਇੱਥੋਂ ਆਪਾਂ ਧਾਗਾ ਇੱਕ ਵਾਰੀ ਲੰਘਾ ਕੇ ਤੇ ਫਿਰ ਆਪਾਂ ਇਹਦੀ ਇੱਕ ਵਾਰੀ ਫੇਰ ਲੰਘਾ ਲਾਂਗੇ, ਗੰਢ ਵਿੱਚੋਂ ਨਿਕਲ ਨਾ ਜਾਵੇ ਤਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਦੀ ਸੂਈ ਲੰਘਾਉਣੀ ਹੈ ਤੇ ਇਹਦੇ ਆਪਾਂ ਇੱਥੇ ਲੜ ਤੇ ਇਹਦੇ ਵਿੱਚ ਦੀ ਲੰਘਾ ਕੇ ਫਿਰ ਆਪਾਂ ਇੱਦਾਂ ਦੋ ਵਾਰੀ ਇਹਦੇ ਵਿੱਚ ਦੀ ਲੰਘਾ ਦੇਣਾ ਆਪਾਂ ਘੁੰਗਰੂ ਦੇ, ਠੀਕ ਹੈ। ਇੱਦਾਂ ਆਪਣਾ ਇਹ ਜਿਹੜਾ ਘੁੰਗਰੂ ਲੱਗ ਗਿਆ। ਤੇ ਫਿਰ ਆਪਾਂ ਨੇ ਇਹਦੇ ਥੋੜ੍ਹੀ ਥੋੜ੍ਹੀ ਵਿੱਥ ਛੱਡ ਕੇ ਲਾਵਾਂਗੇ। ਫਿਰ ਆਪਾਂ ਕੀ ਕਰਨਾ, ਧਾਗਾ ਜਿਹੜਾ ਇਹਨੂੰ ਗੰਢ ਨਹੀਂ ਦੇਵਾਂਗੇ ਇਸ ਤਰ੍ਹਾਂ। ਇਹਦਾ ਥੋੜ੍ਹਾ ਜਿਹਾ ਉਤਲੇ ਪਾਸੇ ਘੱਟ ਟਾਂਕਾ ਆਊਗਾ, ਨੀਚੇ ਵਾਲੇ ਪਾਸੇ ਲੰਬਾ ਥੋੜ੍ਹਾ ਜਿਹਾ। ਇੱਦਾਂ ਕਰਕੇ ਆਪਾਂ ਇਹਨੂੰ ਗਾਂਹ ਲੈ ਜਾਣਾ ਤੇ ਆਪਾਂ ਇੱਥੇ ਲੈ ਆਏ, ਠੀਕ ਹੈ। ਤੇ ਆਪਾਂ ਇਹਨੂੰ ਇੱਥੇ ਲਗਾਵਾਂਗੇ, ਇੱਕ ਛੱਡ ਕੇ ਆਪਾਂ ਇੱਥੇ ਲਾਵਾਂਗੇ ਇਹਨੂੰ। ਹਾਂਜੀ, ਹੁਣ ਆਪਾਂ ਆਹ ਵਾਲੇ ਦੋ ਤਿੰਨ ਇੰਨੇ ਘੁੰਗਰੂ ਲਗਾ ਲਏ ਆ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਲਾਉਣਾ ਇਸ ਤਰੀਕੇ ਨਾਲ ਹੀ। ਦੁਬਾਰਾ ਤੁਹਾਨੂੰ ਇੱਕ ਦੱਸਦੇ ਹੋਰ, ਇਹਦੇ ਵਿੱਚ ਦੀ ਇੱਦਾਂ ਲੰਘਾ ਲੈਣਾ। ਇੱਥੇ ਆਪਾਂ ਇੱਕ ਵਾਰੀ ਤੇ ਫਿਰ ਆਪਾਂ ਇੱਕ ਟਾਂਕਾ ਇਹਦਾ ਹੋਰ ਇੱਥੋਂ ਭਰ ਕੇ ਇੱਦਾਂ ਆਪਾਂ ਦੋ ਵਾਰੀ ਲੰਘਾ ਲਿਆ।
ਕਿੰਨੀ ਕੁ ਭਰਨੇ ਆ? ਅੱਧੀ ਕੁ ਰਹਿ ਗਈ ਸੀ।
ਤੇ ਹੁਣ ਆਪਾਂ ਜਿਹੜਾ ਤੀਸਰੀ ਵਾਰ ਇਹਦੇ ਵਿੱਚ ਦੀ ਇੱਧਰ ਦੀ ਲੰਘਾ ਕੇ ਤੇ ਨੀਚੇ ਆਪਾਂ ਇੱਥੇ ਥੋੜ੍ਹੀ ਜਿਹੀ ਗੰਢ ਮਾਰ ਲੈਣੀ ਹੈ ਇਸ ਤਰ੍ਹਾਂ। ਇੱਕ ਵਾਰੀ ਲੰਘਾ ਕੇ ਇੱਥੇ ਇਹਦੇ ਵਿੱਚ ਦੀ ਸੂਈ ਇੱਦਾਂ ਧਾਗਾ ਕਰ ਦੇਣਾ, ਫਿਰ ਆਪਣਾ ਧਾਗਾ ਜਿਹੜਾ ਇੱਧਰ ਨੂੰ ਖਿੱਚ ਨਹੀਂ ਪੈਂਦੀ ਇਹਨੂੰ। ਫਿਰ ਆਪਾਂ ਦੋ ਦੋ ਛੱਡ ਕੇ ਆਪਾਂ ਲਾ ਰਹੇ ਹਾਂ ਤੇ ਫਿਰ ਆਪਾਂ ਇਹਦੇ ਵਿੱਚ ਵਿੱਚ ਦੀ ਧਾਗੇ ਨੂੰ ਇੱਧਰ ਲੈ ਆਵਾਂਗੇ ਤੇ ਇੱਥੇ ਉੱਪਰ ਕੱਢ ਲਾਂਗੇ, ਠੀਕ ਹੈ। ਇੱਦਾਂ ਆਪਾਂ ਇਹ ਲਾਵਾਂਗੇ। ਹੁਣ ਇੱਥੇ ਫਿਰ ਆਪਾਂ ਮੋਤੀ ਲਾ ਦਿਆਂਗੇ। ਇੱਥੇ ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਹੀ ਦੋ ਵਾਰੀ ਲੰਘਾ ਕੇ ਇੱਦਾਂ ਤੇ ਹੁਣ ਆਪਾਂ ਇੱਥੋਂ ਦੀ ਇੱਧਰਲੇ ਪਾਸੇ ਸੂਈ ਕੱਢ ਕੇ ਫਿਰ ਆਪਾਂ ਇਹਦਾ ਇੱਥੇ ਛੋਟਾ ਜਿਹਾ ਟਾਂਕਾ ਲਾ ਕੇ ਗੰਢ ਜੀ ਦੇ ਦੇਣੀ ਹੈ।
ਹੁਣ ਆਪਾਂ ਇਸੇ ਤਰ੍ਹਾਂ ਸਾਰੇ ਜਿਹੜੇ ਆ ਘੁੰਗਰੂ ਲੜ ਲੜ ਤੇ ਦੋਨਾਂ ਲੜਾਂ ਤੇ ਲਗਾ ਲੈਣੇ ਆ, ਠੀਕ ਹੈ। ਤੇ ਹੁਣ ਆਪਣੇ ਸਾਰੇ ਘੁੰਗਰੂ ਲਾ ਕੇ ਦੁਪੱਟਾ ਆਪਣਾ ਰੈਡੀ ਹੋ ਗਿਆ। ਤੇ ਇਹ ਆਪਾਂ ਇਹਦੇ ਨਾਲ ਤਿਆਰ ਕੀਤਾ ਸੂਟ। ਸੂਟ ਦੇ ਆਪਾਂ ਘੇਰੇ ਤੇ ਚੁੰਨੀ ਨਾਲ ਦੀ ਲੈਸ ਲਾਈ ਹੈ ਤੇ ਬਾਹਾਂ ਤੇ ਵੀ ਉਹੀ ਲੈਸ ਲਗਾਈ ਹੈ ਤੇ ਚੁੰਨੀ ਦੇ ਲੜਾਂ ਤੇ ਆਪਾਂ ਨੇ ਘੁੰਗਰੂ ਲਗਾਏ ਆ, ਦੇਖ ਸਕਦੇ ਤੁਸੀਂ ਲੜਾਂ ਲੜਾਂ ਤੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਸੂਟ ਤਿਆਰ ਕਰ ਸਕਦੇ, ਕੋਈ ਵੀ ਪਲੇਨ ਸੂਟ ਆ ਤੇ ਉਹ ਆਪਾਂ ਇਦਾਂ ਤਿਆਰ ਕਰ ਸਕਦੇ ਹਾਂ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼।